ਤੁਸੀਂ ਉਦੋਂ ਦਾ ਇਹ ਪਵਿੱਤਰ ਛੱਪੜੀ ਸੀ, ਹੁਣ ਦੇਖੋ ਪਵਿੱਤਰ ਸਰੋਵਰ ਬਣ ਚੁੱਕਿਆ ਹੈ। ਤੇ ਸਾਹਮਣੇ darbar sahib. ਮਹਾਰਾਜ ਜੀ ਇੱਥੇ ਪਹੁੰਚੇ ਸਨ ਆਪਣੇ ਘੋੜੇ ਤੇ ਸਵਾਰ ਹੋ ਕੇ। ਤੇ ਉਹ ਬੇਰੀ ਹੈ ਜੀ ਇਹ। ਇਹ ਛੱਪੜੀ ਤੋਂ ਹੁਣ ਛੋਟੀ ਜਿਹੀ ਤਲਾਬ ਦਾ ਰੂਪ ਧਾਰ ਗਈ। ਸੰਗਤਾਂ ਨੇ ਸੇਵਾ ਕਰਕੇ ਇੱਥੇ ਤਲਾਬ ਬਣਾਇਆ ਜੀ। ਬਾਕੀ ਇੱਧਰ ਵੀ ਸਾਰਾ ਤਕਰੀਬਨ ਜ਼ਮੀਨਾਂ ਨੇ, ਬੇਰੀਆਂ ਦੇ ਬਾਗ। ਇਹ ਬੇਰੀ ਹੈ ਜੀ ਪਵਿੱਤਰ।
ਤੇ ਇਸ ਤਰ੍ਹਾਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਛੱਪੜੀ ਵਾਲੀ ਥਾਂ ਤੇ ਸਰੋਵਰ ਬਣਿਆ। ਇੱਥੇ ਦਸਵੀਂ ਦਿਹਾੜਾ ਭਰਦਾ, ਦੂਰੋਂ ਨੇੜੋਂ ਸੰਗਤ ਚੱਲ ਕੇ ਆਉਂਦੀ ਹੈ। ਇੱਥੇ ਖਾਸੀਅਤ ਇਹ ਹੈ, ਕੋਈ ਚਮੜੀ ਦਾ ਰੋਗ ਹੋਵੇ, ਸਰੋਵਰ ਦੇ ਇਸ਼ਨਾਨ ਕਰਨਾ ਠੀਕ ਹੋ ਜਾਂਦਾ ਹੈ। ਬਾਕੀ ਸੰਗਤਾਂ ਦੂਰੋਂ ਨੇੜੋਂ ਆਉਂਦੀਆਂ, ਗੂੰਗੇ ਤੇ ਬੋਲਿਆਂ ਦਾ ਇਲਾਜ ਵੀ ਹੋ ਜਾਂਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਆਪਾਂ ਪਹੁੰਚੇ ਸੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਭੁੱਚੋ। ਇਹ ਭੁੱਚੋ ਖੁਰਦ ਜਿਹੜਾ ਪਿੰਡ ਹੈ, ਇੱਥੇ ਹੈ ਜੀ ਗੁਰੂਸਰ ਬੇਰੀਆਂ। ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਇਸ ਵੀਡੀਓ ਰਾਹੀਂ, ਨਾਲ ਹੀ ਤੇ ਆਪਾਂ ਇਤਿਹਾਸ ਦੀ ਸਾਂਝ ਪਾਵਾਂਗੇ ਜੀ। ਸੋ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਗੁਰੂਸਰ ਬੇਰੀਆਂ, ਪਾਤਸ਼ਾਹੀ ਦਸਵੀਂ, ਪਿੰਡ ਭੁੱਚੋ ਖੁਰਦ ਬਠਿੰਡਾ। ਸੇ ਸਾਹਮਣੇ Gurdwara sahib ਹੈ ਜੀ, ਤੁਸੀਂ ਦਰਸ਼ਨ ਮੇਲੇ ਕਰ ਰਹੇ ਹੋ। ਤੇ ਇਹ darbar sahib ਬਣਿਆ ਹੋਇਆ ਜੀ। ਤੇ ਨਾਲ ਹੀ ਇੱਥੇ ਉਹ ਬੇਰੀਆਂ ਨੇ ਇਤਿਹਾਸਿਕ, ਜਿਨ੍ਹਾਂ ਦੇ ਨਾਂ ਤੇ ਗੁਰੂ ਘਰ ਬਣਿਆ ਹੈ, ਗੁਰਦੁਆਰਾ ਬੇਰੀਆਂ। ਤੇ ਬਾਗ ਲੱਗਿਆ ਹੈ ਕਾਫੀ ਬੇਰੀਆਂ ਦਾ, ਜਿੱਥੇ ਮਹਾਰਾਜ ਜੀ ਦਾ ਨਾਲ ਇਤਿਹਾਸ ਜੁੜਿਆ ਹੋਇਆ ਜੀ ਇਸ ਸਥਾਨ ਦਾ। ਤੇ ਇੱਧਰ ਬਣਿਆ ਹੋਇਆ ਜੀ ਨਿਸ਼ਾਨ ਸਾਹਿਬ ਗੁਰੂ ਘਰ ਦੇ ਅੰਦਰ। ਤੇ ਇੱਧਰ darbar sahib ਸੁਸ਼ੋਭਿਤ ਨੇ। ਤੇ ਨਾਲ ਹੀ ਹਨ ਜੀ, ਤੁਹਾਨੂੰ ਦਰਸ਼ਨ ਕਰਾਉਣਾ ਛੋਟੀ ਜਿਹੀ ਤਲਾਊ। ਇਹ ਵੀ ਇਤਿਹਾਸਿਕ ਤਲਾਊ ਹੈ ਜੀ। ਛੋਟੀ ਜਿਹੀ ਛੱਪੜੀ ਹੁੰਦੀ ਸੀ। ਨਾਲ ਹੀ ਤਲਾਬ ਦੇ ਉਹ ਬੇਰੀ ਹੈ ਜੀ ਪਵਿੱਤਰ, ਜਿਹਦਾ ਕਿ ਇਸ ਸਥਾਨ ਦੇ ਨਾਲ ਇਤਿਹਾਸ ਜੁੜਿਆ ਹੋਇਆ ਇਤਿਹਾਸ ਹੈ। ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣਾ ਜੀ ਮੈਂ। ਫਿਰ ਆਪਾਂ darbar sahib 'ਚ ਨਮਸਕਾਰ ਕਰਾਂਗੇ। ਤੇ ਇੱਧਰ ਵੀ ਛੱਪੜੀ ਉਹ ਆ ਗਈ ਜੀ। ਪੁਰਾਣੇ ਟਾਈਮ 'ਚ ਜਦੋਂ ਮਹਾਰਾਜ ਜੀ ਇੱਥੇ ਪਹੁੰਚੇ ਸਨ ਆਪਣੇ ਘੋੜੇ ਤੇ ਸਵਾਰ ਹੋ ਕੇ, ਤੇ ਉਹ ਬੇਰੀ ਹੈ ਜੀ ਇਹ। ਇਹ ਛੱਪੜੀ ਤੋਂ ਹੁਣ ਛੋਟੀ ਜਿਹੀ ਤਲਾਬ ਦਾ ਰੂਪ ਧਾਰ ਗਈ। ਸੰਗਤਾਂ ਨੇ ਸੇਵਾ ਕਰਕੇ ਇੱਥੇ ਤਲਾਬ ਬਣਾਇਆ ਜੀ। ਬਾਕੀ ਇੱਧਰ ਵੀ ਸਾਰਾ ਤਕਰੀਬਨ ਜ਼ਮੀਨਾਂ ਨੇ, ਬੇਰੀਆਂ ਦੇ ਬਾਗ। ਇਹ ਬੇਰੀ ਹੈ ਜੀ ਪਵਿੱਤਰ।
ਸੋ ਆਓ ਆਪਾਂ darbar sahib ਦੇ ਨਮਸਕਾਰ ਕਰੀਏ ਸਤਿਗੁਰਾਂ ਦੇ। ਸੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੁਸ਼ੋਭਿਤ ਹਨ ਦਰਬਾਰ ਅੰਦਰ। ਸੋ darbar sahib ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਸੋ ਲੱਗਦਾ ਕਿ ਥੋੜੀ ਦੇਰ ਕੁਝ ਸਾਲ ਪਹਿਲਾਂ ਹੀ ਇਸ ਗੁਰੂ ਘਰ ਦੀ ਸੇਵਾ ਹੋਈ ਲੱਗਦੀ ਹੈ। ਤੇ ਨਾਲ ਹੀ ਤੁਸੀਂ ਉਦੋਂ ਤਾਂ ਇਹ ਪਵਿੱਤਰ ਛੱਪੜੀ ਸੀ, ਹੁਣ ਦੇਖੋ ਪਵਿੱਤਰ ਸਰੋਵਰ ਬਣ ਚੁੱਕਿਆ ਹੈ। ਤੇ ਸਾਹਮਣੇ darbar sahib. ਉਹ ਗੁਰਦੁਆਰਾ ਗੁਰੂ ਘਰ ਬੇਰੀਆਂ ਸਾਹਿਬ ਦੇ ਵਿੱਚ ਆਪਾਂ ਖੜੇ ਹਾਂ ਤੇ ਇੱਥੇ ਨੇ ਗੁਰੂ ਗ੍ਰੰਥੀ ਸਿੰਘ ਸਾਹਿਬ, ਗੁਰੂ ਘਰ ਦੇ ਵਜ਼ੀਰ ਸਰਦਾਰ ਭਗਵਾਨ ਸਿੰਘ ਜੀ। ਸੋ ਉਹਨਾਂ ਤੋਂ ਆਪਾਂ ਇਤਿਹਾਸ ਬਾਰੇ ਜਾਣਕਾਰੀ ਜੋ ਲੈਂਦੇ ਆ ਤੇ ਗੁਰੂ ਘਰ ਨਾਲ ਜੁੜਦੇ ਆ ਜੀ। ਸੋ ਆਓ ਆਪਾਂ ਉਹਨਾਂ ਤੋਂ ਜਾਣਕਾਰੀ ਲਈਏ। ਸੋ ਗ੍ਰੰਥੀ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੋਂ ਦੇ ਸਥਾਨ ਦੇ ਬਾਰੇ ਤੁਸੀਂ ਸਾਨੂੰ ਇਤਿਹਾਸ ਦੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਇਲਾਕੇ ਨੂੰ ਤਾਰਦੇ ਹੋਏ ਪਿੰਡ ਚੱਕ, ਜ਼ਿਲ੍ਹਾ ਬਠਿੰਡਾ ਵਿੱਚ ਪਹੁੰਚੇ। ਮਾਤਾ ਦੇਸਾਂ ਦੇ ਘਰੇ 9 ਦਿਨ ਰਹੇ। ਉਸ ਤੋਂ ਉਪਰੰਤ ਇਸ ਸਥਾਨ ਤੇ ਆਏ। ਇੱਥੇ ਥੋੜੀ ਜਿਹੀ ਛਪੜੀ ਸੀਗੀ, ਨਾਲ ਇੱਕ ਬੇਰੀਆਂ ਦਾ ਝੁੰਡ ਵੀ ਸੀਗਾ ਤੇ ਘੋੜੇ ਨੂੰ ਪਿਆਸ ਲੱਗੀ ਸੀ। ਇਤਿਹਾਸ ਇਹ ਦੱਸਦਾ ਹੈ, ਲਿਖਤ ਵਿੱਚ ਆਉਂਦਾ ਹੈ, ਘੋੜੇ ਨੇ ਤਾਂਹ ਕਰੀ ਪੀਣ ਵਾਸਤੇ ਛਪੜੀ ਵਿੱਚ ਪਾਣੀ, ਪਰ ਪਾਣੀ ਘੋੜੇ ਨੇ ਨਹੀਂ ਪੀਤਾ। ਇੱਥੇ ਜਿਹੜੇ ਭਾਈ ਕੇ ਪਰਿਵਾਰ ਸੀ, ਉਹਨਾਂ ਨੂੰ ਐ ਸੀ ਕਲਗੀਧਰ ਪਾਤਸ਼ਾਹ, ਉਹਨਾਂ ਲੰਗਰ ਤਿਆਰ ਕਰ ਰੱਖਿਆ ਸੀ ਬਾਜ਼ਾਰ ਦੇ ਵਿੱਚ ਕਿ ਕਲਗੀਧਰ ਪਾਤਸ਼ਾਹ ਚੱਲ ਕੇ ਸਾਡੇ ਇੱਥੇ ਘਰੇ ਆਉਣਗੇ। ਆਪਣੀ ਮੌਜ ਵਿੱਚ ਸੀ ਕਲਗੀਧਰ ਪਾਤਸ਼ਾਹ ਜੀ। ਇੱਥੋਂ ਫਿਰ ਕਹਿੰਦੇ ਇੱਥੇ ਮਸੰਦਾਂ ਦੀ ਬੂ ਆਉਂਦੀ ਆ। ਇੱਥੋਂ ਫਿਰ ਉਹ ਭਾਗੂ ਨੂੰ ਹੁੰਦੇ ਹੋਏ 1706 ਈਸਵੀ ਦੇ ਵਿੱਚ ਕਿਲ੍ਹੇ ਦੇ ਵਿੱਚ ਬਠਿੰਡੇ ਪਹੁੰਚੇ। ਫਿਰ ਉਹ ਘਟਨਾ ਵਾਪਰਦੀ ਆ ਕਾਣੇ ਦਿਓ ਵਾਲੀ ਹੈ ਜੀ।
ਹਾਂਜੀ।
ਉੱਥੋਂ ਦਿਓ ਕੱਢਿਆ। ਇਸ ਤਰ੍ਹਾਂ ਫਿਰ ਇਹ ਮਹਾਰਾਜ ਜੀ ਇੱਥੇ ਇਹਨੂੰ ਪ੍ਰਾਪਰਟੀ ਗੁਰਦੁਆਰਾ ਸਾਹਿਬ ਨੂੰ ਕੋਈ ਨਹੀਂ।
ਅੱਛਾ ਜੀ।
ਕੋਈ ਮਤਲਬ ਕੋਈ ਜ਼ਮੀਨ ਜਾਂ ਵਗੈਰਾ ਕੁਛ ਨਹੀਂ, ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਇਹ ਇਤਿਹਾਸ ਖੜਾ ਹੋਇਆ ਹੈ। ਜਦ ਤੋਂ ਦਾਸ ਇੱਥੇ ਡਿਊਟੀ ਸਾਂਭੀ ਹੈ, ਇੱਕ ਛੋਟੇ ਜਿਹੇ ਕਮਰੇ ਵਿੱਚ ਮਹਾਰਾਜ ਪ੍ਰਕਾਸ਼ ਸਨ। ਉਹਦੇ ਬਾਅਦ ਉਪਰਾਲਾ ਕੀਤਾ, ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਾਡੇ ਇੱਥੋਂ ਦੇ ਪ੍ਰਬੰਧਕ ਆ ਅਜੀਤਪਾਲ ਸਿੰਘ ਜੀ ਕਾਨੂੰਗੋ ਸਾਹਿਬ, ਜਿਨ੍ਹਾਂ ਦੇ ਘਰੇ ਗਊਸ਼ਾਲਾ ਵੀ ਚੱਲਦੀ ਹੈ, ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਇਸ ਸਥਾਨ ਨੂੰ ਖੜਾ ਕਰਨ ਦਾ। ਤੇ ਨਾਲ ਫਿਰ ਅੰਨ ਜਲ ਬਣ ਜਾਂਦਾ ਸਾਡਾ ਇੱਥੇ ਆਪ ਦੀ ਬਣਿਆ। ਤੇ ਇਸ ਤਰ੍ਹਾਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਛਪੜੀ ਵਾਲੀ ਥਾਂ ਤੇ ਸਰੋਵਰ ਬਣਿਆ। ਇੱਥੇ ਦਸਵੀਂ ਦਿਹਾੜਾ ਭਰਦਾ, ਦੂਰੋਂ ਨੇੜੋਂ ਸੰਗਤ ਚੱਲ ਕੇ ਆਉਂਦੀ ਹੈ। ਇੱਥੇ ਖਾਸੀਅਤ ਇਹ ਹੈ, ਕੋਈ ਚਮੜੀ ਦਾ ਰੋਗ ਹੋਵੇ, ਸਰੋਵਰ ਇਸ਼ਨਾਨ ਕਰਨਾ ਠੀਕ ਹੋ ਜਾਂਦਾ ਹੈ। ਬਾਕੀ ਸੰਗਤਾਂ ਦੂਰੋਂ ਨੇੜੋਂ ਆਉਂਦੀਆਂ, ਗੂੰਗੇ ਤੇ ਬੋਲਿਆਂ ਦਾ ਇਲਾਜ ਵੀ ਹੋ ਜਾਂਦਾ ਹੈ। ਸਰਧਾ ਭਾਵਨਾ ਨਾਲ ਇਸ਼ਨਾਨ ਕਰੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਵੇ, ਸੰਗਤਾਂ ਦੇ ਕਾਰਜ ਰਾਸ ਹੋ ਜਾਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।